ਜਿੰਨਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਵੀ ਪਿਓਰਟੀ ਰੱਖੀਏ।
ਹੂੰ।
ਬਈ ਸਾਡੀ ਸਾਡੀ ਹਰ ਚੀਜ਼ 'ਚ ਇਹੀ ਕੁਆਲਿਟੀ ਆ ਵੀ ਅਸੀਂ ਹਰ ਚੀਜ਼ ਪਿਓਰ ਬਣਾਉਂਦੇ ਹਾਂ। ਕੋਈ ਅਸੀਂ ਜੇ ਕੋਈ ਰਿਫਾਈਨਡ ਵਰਤਦੇ ਹਾਂ, ਰਿਫਾਈਨਡ ਵੀ ਅਸੀਂ ਏ ਕਲਾਸ ਵਰਤਦੇ ਹਾਂ। ਜੇ ਅਸੀਂ ਦੁੱਧ ਲੈਣਾ, ਅਸੀਂ ਦੁੱਧ ਵੀ ਬਹੁਤ ਵਧੀਆ ਲੈਣਾ। ਅੱਠ ਦਸ ਵਰਾਇਟੀਆਂ ਸਾਡੇ ਕੋਲ ਔਰ ਹਰ ਚੀਜ਼ ਸਪੈਸ਼ਲ ਹੀ ਹੈ।
ਹੂੰ, ਇੱਕ ਬਰਫੀ, ਹਾਂਜੀ।
ਬਰਫੀ, ਹਾਂਜੀ, ਇੱਕ ਬਰਫੀ ਹੋ ਗਈ, ਗਜਰੇਲਾ ਹੋ ਗਿਆ, ਮਿਲਕ ਕੇਕ, ਕਲਾਕੰਦ, ਬੇਸਣ ਹੋ ਗਿਆ, ਹਰ ਚੀਜ਼ ਪਿਓਰ ਆ। ਕਾਫੀ ਦੂਰੋਂ ਦੂਰੋਂ ਆਉਂਦੇ ਆ ਜੀ ਲੋਕ, ਕਾਫੀ ਦੂਰੋਂ ਦੂਰੋਂ ਆਉਂਦੇ ਆ, ਪਸੰਦ ਕਰਦੇ, ਹਰ ਚੀਜ਼ ਪਸੰਦ ਕਰਦੇ ਆ। ਕੋਈ ਦੇਸ਼ਾਂ ਵਿਦੇਸ਼ਾਂ 'ਚ, ਕੋਈ ਨੇੜੇ ਤੇੜੇ ਜਿੱਥੇ ਵੀ ਭੇਜਦੇ ਆ, ਇਹੀ ਕਹਿੰਦੇ ਬਈ ਤੁਹਾਡੀ ਬਰਫੀ ਜਾਂ ਬੇਸਣ ਜਾਂ ਕੁਛ ਵੀ ਅਸੀਂ ਲੈ ਕੇ ਗਏ ਸੀ, ਸਾਨੂੰ ਬਹੁਤ ਪਸੰਦ ਆਇਆ, ਬਹੁਤ ਮਿੱਠਾ ਵੀ ਘੱਟ ਹੁੰਦਾ।
ਹੂੰ।
ਹੋਰ ਸਰ ਨਮਸਕਾਰ।
ਨਮਸਕਾਰ ਜੀ।
ਹੋਰ ਸੁਣਾਓ ਸਰ।
ਸਰ, ਕੀ ਐਸੀ ਚੀਜ਼ ਆਪਣੇ ਕੋਲ ਹੈਗੀ ਹੈ ਜਿਹੜਾ ਲੋਕ ਇੰਨਾ ਪਿਆਰ ਕਰਦੇ ਨੇ ਤੇ ਦੂਰੋਂ ਦੂਰੋਂ ਸਮਾਨ ਲੈਣ ਵਾਸਤੇ ਆਉਂਦੇ ਨੇ?
ਬਸ ਜੀ ਅਸੀਂ ਜਿੰਨਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਵੀ ਪਿਓਰਟੀ ਰੱਖੀਏ।
ਹੂੰ।
ਬਈ ਸਾਡੀ ਸਾਡੀ ਹਰ ਚੀਜ਼ 'ਚ ਇਹੀ ਕੁਆਲਿਟੀ ਆ ਵੀ ਅਸੀਂ ਹਰ ਚੀਜ਼ ਪਿਓਰ ਬਣਾਉਂਦੇ ਹਾਂ। ਕੋਈ ਅਸੀਂ ਜੇ ਕੋਈ ਰਿਫਾਈਨਡ ਵਰਤਦੇ ਹਾਂ, ਰਿਫਾਈਨਡ ਵੀ ਅਸੀਂ ਏ ਕਲਾਸ ਵਰਤਦੇ ਹਾਂ। ਜੇ ਅਸੀਂ ਦੁੱਧ ਲੈਣਾ, ਅਸੀਂ ਦੁੱਧ ਵੀ ਬਹੁਤ ਵਧੀਆ ਲੈਣਾ। ਹਰ ਚੀਜ਼ ਅਸੀਂ ਵਧੀਆ ਹੀ ਲੈਂਦੇ ਹਾਂ ਅਤੇ ਵਧੀਆ ਹੀ ਬਣਾਉਂਦੇ ਹਾਂ ਔਰ ਇਸ ਕਰਕੇ ਲੋਕ ਸਾਡੀ ਹਰ ਚੀਜ਼ ਪਸੰਦ ਕਰਦੇ ਆ।
ਹੂੰ। ਸਰ, ਆਪਣੇ ਕੋਲ ਜਿਹੜੀ ਸਪੈਸ਼ਲ ਆਈਟਮਸ ਕੀ ਕੁਛ ਹੈਗੇ ਨੇ, ਇੱਕ ਵਾਰੀ ਸਾਨੂੰ ਉਹਨੂੰ ਉਹਦੇ ਨਾਲ ਜਾਣੂ ਕਰਾਓ ਜੀ।
ਸਪੈਸ਼ਲ ਤੁਹਾਡੇ ਸਾਹਮਣੇ ਹੀ ਆ, ਅਸੀਂ ਕੁਛ ਜ਼ਿਆਦਾ ਤਾਂ ਬਣਾਉਂਦੇ ਨਹੀਂ।
ਹੂੰ।
ਅੱਠ ਦਸ ਵਰਾਇਟੀਆਂ ਸਾਡੇ ਕੋਲ ਔਰ ਹਰ ਚੀਜ਼ ਸਪੈਸ਼ਲ ਹੀ ਹੈ।
ਹੂੰ, ਇੱਕ ਬਰਫੀ, ਹਾਂਜੀ।
ਬਰਫੀ, ਹਾਂਜੀ, ਇੱਕ ਬਰਫੀ ਹੋ ਗਈ, ਗਜਰੇਲਾ ਹੋ ਗਿਆ, ਮਿਲਕ ਕੇਕ, ਕਲਾਕੰਦ, ਬੇਸਣ ਹੋ ਗਿਆ, ਹਰ ਚੀਜ਼ ਪਿਓਰ ਆ।
ਹੂੰ।
ਹਰ ਚੀਜ਼ ਨੂੰ ਲੋਕ ਬਹੁਤ ਪਸੰਦ ਕਰਦੇ ਆ। ਸਾਨੂੰ ਰਿਵਿਊ ਬਹੁਤ ਅੱਛੇ ਲੋਕਾਂ ਦੇ ਬਾਹਰੋਂ ਵੀ ਆਉਂਦੇ ਆ ਵੀ ਅਸੀਂ ਤੁਹਾਡੇ ਕੋਲੋਂ ਲੈ ਕੇ ਗਏ ਸੀ ਜੀ ਔਰ ਸਾਨੂੰ ਉਹ ਚੀਜ਼ ਬਹੁਤ ਅੱਛੀ ਲੱਗੀ। ਔਰ
ਸਰ, ਜਿਵੇਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਕੋਈ ਸਵੀਟ ਸ਼ਾਪ ਆਪਾਂ ਜਾਂਦੇ ਹਾਂ ਨਾ, ਕਾਫੀ ਜ਼ਿਆਦਾ ਡੈਕੋਰੇਸ਼ਨ ਕੀਤੀ ਹੁੰਦੀ ਆ, ਬਹੁਤ ਲਾਈਟਾਂ ਲਗਾਈਆਂ ਹੁੰਦੀਆਂ, ਪਰ ਸੈਟਅਪ ਕਾਫੀ ਸਿੰਪਲ ਜਿਹਾ ਰੱਖਿਆ ਹੋਇਆ, ਯਾਨੀ ਕਿ ਓਲਡ ਸਕੂਲ ਸੈਟਅਪ ਰੱਖਿਆ ਹੋਇਆ ਬਿਲਕੁਲ ਇੱਥੇ।
ਉਹ ਇੱਦਾਂ ਸਰ ਵੀ ਜਿੱਦਾਂ ਸਾਡੇ ਸ਼ੁਰੂ ਤੋਂ ਇੱਦਾਂ ਹੀ ਸਾਡੇ ਬਜ਼ੁਰਗ, ਸਾਡੇ ਦਾਦਾ ਜੀ, ਪੜਦਾਦਾ ਜੀ ਦੇ ਟਾਈਮ ਦੀ ਆ ਸ਼ੋਪ ਆ ਇਹ, ਉੱਦਾਂ ਦਾ ਹੀ ਉਹਨਾਂ ਨੇ ਚਲਾਇਆ ਆ, ਅਸੀਂ ਉਸ ਹਿਸਾਬ ਨਾਲ ਹੀ ਚਲਾਈ ਜਾਂਦੇ ਹੈਗੇ।
ਹੂੰ। ਸਰ, ਕਿੰਨੀ ਪੁਰਾਣੀ ਸ਼ਾਪ ਹੈਗੀ ਜੀ? ਦੱਸ ਰਹੇ ਹੋ ਵੀ ਪੜਦਾਦਾ ਜੀ ਵਿੱਚ, ਤੇ ਕਿੰਨੀ ਕੁ ਪੁਰਾਣੀ ਸ਼ਾਪ ਹੋਏਗੀ ਇਹ?
ਇਹ ਸਾਡੇ ਪੜਦਾਦਾ ਜੀ ਦੇ ਟਾਈਮ ਦੀ ਆ ਜੀ। ਸਾਡੇ ਅਸੀਂ ਆਪਣੇ ਦਾਦਾ ਜੀ ਤੱਕ ਨੂੰ ਉਹਨਾਂ ਨੂੰ ਦੇਖਿਆ ਹੋਇਆ, ਦਾਦਾ ਜੀ ਨਾਲ ਤਾਂ ਅਸੀਂ ਕੰਮ ਕੀਤਾ ਹੋਇਆ, ਪਰ ਅਸੀਂ ਪੜਦਾਦਾ ਜੀ ਨੂੰ ਨਹੀਂ ਆਪਣੇ ਨੂੰ ਦੇਖਿਆ।
ਹੂੰ। ਹੂੰ।
ਸਾਡੀ ਛੋਟੀ ਜਿਹੀ ਸ਼ੋਪ ਹੁੰਦੀ ਸੀ ਦਾਦਾ ਜੀ ਦੇ ਟਾਈਮ ਦੀ, ਇੱਥੇ ਗੱਚਕ ਬਣਾਉਂਦੇ ਹੁੰਦੇ ਸੀ ਸਾਡੇ ਫਾਦਰ ਸਾਹਿਬ, ਅਤੇ ਇੱਥੇ ਬਸ ਛੋਟੀ ਜਿਹੀ ਸ਼ੋਪ ਹੁੰਦੀ ਸੀ।
ਅੱਛਾ ਜੀ।
ਬਸ ਫਿਰ ਉਹਨਾਂ ਦੀ ਉਹਨਾਂ ਦਾ ਆਸ਼ੀਰਵਾਦ ਆ, ਕੰਮ ਵਧਿਆ ਉਹਨਾਂ ਦਾ ਜੀ, ਇੱਕ ਬਲੈਸਿੰਗ ਹੀ ਕਹਿ ਲਓ ਬਈ ਕੰਮ ਵਧੀਆ ਚੱਲ ਰਿਹਾ।
ਹੁਣ ਕਿੱਥੋਂ ਕਿੱਥੋਂ ਯਾਨੀ ਕਿ ਲੋਕ ਤੁਹਾਡੇ ਕੋਲ ਆਉਂਦੇ ਨੇ ਵੀ ਇੰਨਾ ਵਧੀਆ ਜਿਹੜਾ ਸਮਾਨ ਖਾਣ ਵਾਸਤੇ?
ਕਾਫੀ ਦੂਰੋਂ ਦੂਰੋਂ ਆਉਂਦੇ ਆ ਜੀ ਲੋਕ, ਕਾਫੀ ਦੂਰੋਂ ਦੂਰੋਂ ਆਉਂਦੇ ਆ, ਪਸੰਦ ਕਰਦੇ, ਹਰ ਚੀਜ਼ ਪਸੰਦ ਕਰਦੇ ਆ। ਕੋਈ ਦੇਸ਼ਾਂ ਵਿਦੇਸ਼ਾਂ 'ਚ, ਕੋਈ ਨੇੜੇ ਤੇੜੇ ਜਿੱਥੇ ਵੀ ਭੇਜਦੇ ਆ, ਇਹੀ ਕਹਿੰਦੇ ਬਈ ਤੁਹਾਡੀ ਬਰਫੀ ਜਾਂ ਬੇਸਨ ਜਾਂ ਕੁਛ ਵੀ ਅਸੀਂ ਲੈ ਕੇ ਗਏ ਸੀ, ਸਾਨੂੰ ਬਹੁਤ ਪਸੰਦ ਆਇਆ, ਬਹੁਤ ਮਿੱਠਾ ਵੀ ਘੱਟ ਹੁੰਦਾ ਔਰ ਖਾਣ 'ਚ ਵੀ ਹਰ ਚੀਜ਼ ਟੇਸਟੀ ਆ ਔਰ ਫਰੈਸ਼ ਹੁੰਦੀ ਆ।
ਹੂੰ ਕਿਆ ਬਾਤ ਹੈ ਜੀ।
ਹਾਂ।
ਬਾਈ ਜੀ, ਇੱਕ ਵਾਰੀ ਲੋਕੇਸ਼ਨ ਦੱਸ ਦਿਓ ਵੀਡੀਓ ਦੇ ਵਿੱਚ ਵੀ ਕਿੱਥੇ ਜੇਕਰ ਕਿਸੇ ਨੇ ਆਉਣਾ ਹੈ, MayaRam ਸਵੀਟ ਸ਼ਾਪ ਤੇ ਆਉਣ ਵਾਸਤੇ ਲੋਕੇਸ਼ਨ ਕੀ ਹੈ ਜੀ?
ਇਹ ਲੋਕੇਸ਼ਨ ਸਰ ਬਸ ਫਿਲੌਰ, ਪੁਰਾਣਾ ਬਾਜ਼ਾਰ Phillaur, near police station, district Jalandhar ਪੈਂਦਾ ਇਹ।
ਠੀਕ ਹੈ, thank you sir.
ਹਾਂਜੀ।
ਹਾਂ, ਅ, ਤੁਹਾਨੂੰ ਇੱਕ ਵਾਰੀ ਦਿਖਾਵਾਂਗੇ ਸੈਟਅਪ ਕਿਸ ਤਰੀਕੇ ਦਾ ਹੈਗਾ ਇਸ ਅ, ਦੁਕਾਨ ਦਾ, MayaRam ਸਵੀਟ ਸ਼ਾਪ ਦਾ ਵੀ।
ਔਰ
ਇੱਕ ਪ੍ਰੋਪਰ ਓਲਡ ਸਕੂਲ ਜਿਹੜਾ ਸੈਟਅਪ ਹੈ, ਜਿਵੇਂ ਆਪਾਂ ਦੇਖਦੇ ਹੁੰਦੇ ਸੀਗੇ ਵੀ ਪਹਿਲਾਂ ਜੇਕਰ ਪੁਰਾਣੀ ਫਿਲਮ 'ਚ ਕਦੇ ਦੇਖਿਆ ਹੋਊਗਾ ਤਾਂ ਇਸ ਤਰੀਕੇ ਦਾ ਹੀ ਸੈਟਅਪ ਹੁੰਦਾ, ਟੇਬਲ ਹੁੰਦਾ, ਉਸ ਦੇ ਉੱਤੇ ਸਾਰਾ ਜਿਹੜਾ ਸਮਾਨ ਓਪਨਲੀ ਡਿਸਪਲੇ ਕੀਤਾ ਹੁੰਦਾ। ਪਰ ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਵੀ ਕਿੰਨਾ ਕੁ ਹਾਈਜੀਨ ਦਾ ਧਿਆਨ ਰੱਖਿਆ ਹੋਇਆ, ਹਰੇਕ ਜਿਹੜੀ ਚੀਜ਼ ਹੈ ਇੱਥੇ ਕਵਰ ਹੈ ਤੇ ਲੋਕ ਕਾਫੀ ਜ਼ਿਆਦਾ ਇੱਥੇ ਆਉਣਾ ਪਸੰਦ ਕਰਦੇ ਨੇ। ਤੇ ਬਾਈ ਜੀ, ਅ, ਮੈਂ ਪੁੱਛਣਾ ਚਾਹੂੰਗਾ ਵੀ ਜਿੱਦਾਂ ਬਰਫੀ ਹੈ, ਜ਼ਿਆਦਾ ਜਿਹੜੀ ਖਾਸ ਬਰਫੀ ਆ ਆਪਣੀ ਜਾਂ ਅ, ਹੋਰ ਵੀ ਕੁਝ ਆਈਟਮ ਹੈ ਜਿਹੜੀ?
ਸਪੈਸ਼ਲ ਜ਼ਿਆਦਾ ਬਰਫੀ ਹੀ ਹੈ ਜੀ।
ਹੂੰ ਬਰਫੀ ਕਿਸ ਚੀਜ਼ ਦੀ ਹੁੰਦੀ ਹੈ ਆਪਣੇ ਕੋਲ?
ਪਿਓਰ ਖੋਇਆ ਹੀ ਹੈ ਜੀ ਉਹ, ਪਿਓਰ ਖੋਇਆ, ਪਿਓਰ ਦੁੱਧ ਲੈ ਕੇ ਉਹਦਾ ਖੋਇਆ ਲਗਾਉਂਦੇ ਹਾਂ, ਐਜ਼ it barfi ਬਣਾਉਂਦੇ ਹਾਂ।
ਹੂੰ
ਮਿੱਠਾ ਬਹੁਤ ਘੱਟ ਹੁੰਦਾ, ਹੋਰ ਕੁਛ ਨਹੀਂ ਪਾਉਂਦੇ, ਸਿਰਫ ਪਿਓਰ ਖੋਇਆ ਹੀ ਹੈ ਜੀ। ਉਹ ਇਸੇ ਕਰਕੇ ਪਸੰਦ ਕਰਦੇ ਲੋਕ।
ਤੇ ਜਿਹੜੀ ਤੇ ਜਿਹੜੀ ਇਹਦੀ ਮੇਕਿੰਗ ਹੈ ਸਾਰੀ ਇਨ ਹਾਊਸ ਹੀ ਹੁੰਦੀ ਹੈ ਜਾਂ ਮੀਨਸ ਤੁਸੀਂ ਆਊਟਸੋਰਸਿੰਗ ਕਰਵਾਉਂਦੇ ਹੋ?
ਹਾਂ, ਸਾਡੇ ਉੱਪਰ ਵਰਕਸ਼ਾਪ ਹੈ, ਉੱਪਰ ਹੀ ਬਣਾਉਂਦੇ ਆ ਉਹ ਸਾਰਾ, ਉੱਪਰ ਹੀ ਬਣਾਈਦਾ, ਆਪ ਤਿਆਰ ਕਰੀਦਾ ਸਾਰਾ।
ਕਿਆ ਬਾਤ ਹੈ ਜੀ। ਤੇ ਮੈਨੂੰ ਸਰ ਇੱਕ ਵਾਰ ਮੈਨੂੰ ਦਿਖਾਓਗੇ ਆਪਣੇ ਕੋਲ ਕੀ ਕੁਛ ਜਿਹੜਾ ਇੱਥੇ ਅ, ਹੁੰਦਾ ਇੱਕ ਵਾਰੀ ਮਿਸ, ਕਿਉਂਕਿ ਮੈਂ ਦੇਖ ਸਕਦਾ ਇਹ ਤੁਸੀਂ ਸਾਰਾ ਪਰਦੇ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਤਾਂ ਜੋ ਹਾਈਜੀਨ ਵਾਸਤੇ, ਪਰ ਇੱਕ ਵਾਰੀ ਦਿਖਾਓ ਹੈ ਨਾ ਕੈਮਰੇ ਦੇ ਵਿੱਚ ਕੀ ਕੁਛ ਹੁੰਦਾ।
ਆਹ ਦੇਖੋ। ਹਾਂ ਹਾਂ ਹਾਂ। ਇਹ ਸਰ ਦੇਖੋ ਪਤੀਸਾ ਆ, ਇਹ ਪਤੀਸੇ ਦੋਨੇ ਤਰ੍ਹਾਂ ਦੇ, ਇਹ ਢੋਡਾ ਆਮ ਮਿਲ ਜਾਂਦਾ ਸਰ ਸਾਰੇ ਪਾਸੇ, ਪਰ ਜੋ ਸਾਡੀ ਸਪੈਸ਼ਲ ਆਈਟਮ ਆ ਉਹ ਇਹ ਬੇਸਣ ਹੈ ਸਰ, ਇਹ ਗਜਰੇਲਾ, ਇਹ ਕਲਾਕੰਦ ਹੈ, ਉਹ ਬਰਫੀ ਆ, ਉਹ ਪਿੱਛੇ ਮਿਲਕ ਕੇਕ ਪਿਆ।
ਹੂੰ ਬਿਲਕੁਲ ਜੀ। ਹੂੰ ਮਿਲ ਲੱਗੇਗਾ
ਇਹ ਸਾਡੀਆਂ ਚਾਰ ਪੰਜ ਆਈਟਮਾਂ ਸਾਡੀ ਸ਼ੋਪ ਦੀਆਂ ਸਪੈਸ਼ਲ ਆ, ਜੇ ਜ਼ਿਆਦਾ ਪਸੰਦ ਕਰਦੇ ਆ।
ਜਿਹਨੂੰ ਲੋਕ ਜ਼ਿਆਦਾ ਪਸੰਦ।
ਇਹ ਚਾਰ ਪੰਜ ਚੀਜ਼ਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਆ।
ਕਿਆ ਬਾਤ ਹੈ ਜੀ। ਹੂੰ
ਬਾਕੀ ਤਾਂ ਤੁਸੀਂ ਦੇਖਦੇ ਹਰ ਚੀਜ਼ ਜ਼ਿਆਦਾ ਨਹੀਂ ਬਣਾਈ, ਬਸ ਛੋਟੀ ਜਿਹੀ ਸ਼ੋਪ ਆ ਜੀ, ਪਰ ਇਹੀ ਆ ਬਈ ਆਪਣੇ ਵੱਲੋਂ ਬੈਸਟ ਦਈਦਾ ਕਸਟਮਰ ਨੂੰ ਏ ਵਨ।
ਏ ਵਨ ਕੁਆਲਿਟੀ ਤੁਸੀਂ ਦੇਣ ਦੀ ਕੋਸ਼ਿਸ਼ ਕਰਦੇ ਹੋ, ਕੁਆਲਿਟੀ ਵੱਲ ਜਾਂਦੇ ਹੋ ਹੈ ਨਾ, ਕੁਆਂਟੀਟੀ ਵੱਲ ਨਹੀਂ ਧਿਆਨ ਦਿੰਦੇ।
ਨਹੀਂ, ਕੁਆਲਿਟੀ ਵੱਲ ਹੀ ਜਾਈਦਾ, ਕਿਉਂਕਿ ਸ਼ੁਰੂ ਤੋਂ ਸਾਨੂੰ ਸਾਡੇ ਜੋ ਸਾਡੇ।
ਹੂੰ ਕਰ।